ਮੇਰਾ ਬ੍ਰਦਰ ਮੈਨੂੰ ਦੇ ਦਿਓ, ਉਹਦਾ ਕੀ ਕਸੂਰ ਸੀ? ਸੁਬਹ ਨਹਾ ਧੋ ਕੇ ਦੁਕਾਨ ਤੇ ਗਿਆ ਹੈ, ਗੱਡੀ ਖੜੀ ਕੀਤੀ ਹੈ, ਗੱਡੀ ਦੇ ਵਿੱਚ ਆ ਕੇ ਗੋਲੀਆਂ ਮਾਰ ਦਿੱਤੀਆਂ। ਮੈਂ ਕਹਿੰਦਾ ਜੇ ਬੰਦੇ ਨਹੀਂ ਫੜੇ ਗਏ ਤਾਂ ਇਹ ਪੂਰੇ ਹਿੰਦੁਸਤਾਨ ਦੀ ਨਾ ਬਹੁਤ ਬੜਾ ਫੇਲਿਅਰ ਹੋਊਗਾ। ਔਰ ਪੂਰੇ ਵਪਾਰੀਆਂ ਦਾ ਨਾ ਵਿਸ਼ਵਾਸ ਉੱਠ ਜੂਗਾ। ਪੂਰੇ ਇੰਡੀਆ ਗਵਰਨਮੈਂਟ ਤੋਂ ਉੱਠੂਗਾ, ਇਹ ਨਹੀਂ ਵੀ ਪੰਜਾਬ ਗਵਰਨਮੈਂਟ ਤੋਂ ਉੱਠੂਗਾ, ਪੂਰੇ ਹਿੰਦੁਸਤਾਨ ਗਵਰਨਮੈਂਟ ਤੋਂ। ਤੇ ਇਸ ਤੋਂ ਮਾੜਾ ਦਿਨ ਨਹੀਂ ਹੋ ਸਕਦਾ। ਇਹ ਸਾਡੀ ਜ਼ਿੰਦਗੀ ਦਾ ਸਭ ਤੋਂ ਮਾੜਾ ਦਿਨ ਹੈ। ਸਭ ਕੁਝ ਭੁਲਾ ਸਕਦੇ ਆ, ਇਹ ਦਿਨ ਨਹੀਂ ਭੁਲਾ ਸਕਦੇ ਅਸੀਂ। ਇਸ ਤੋਂ ਚੰਗਾ ਤਾਂ ਸਾਡਾ ਸਾਰਾ ਪਰਿਵਾਰ ਮਰ ਜਾਂਦਾ ਤਾਂ ਆਪ ਜ਼ਿਆਦਾ ਵਧੀਆ ਸੀ। ਮੈਨੂੰ ਇਹ ਨਹੀਂ ਸਮਝ ਆਉਂਦੀ, ਇਹਨਾਂ ਨੂੰ ਫੜ ਕੇ ਥਾਣੇ ਅੰਦਰ ਕਿਉਂ ਦਿੰਦੇ ਆ? ਇਹਨਾਂ ਦੇ ਜਿੰਨੇ ਵੀ ਹਿੰਦੁਸਤਾਨ ਨੇ ਸੈਂਟਰਲ ਜੇਲ੍ਹਾਂ ਦੇ ਵਿੱਚ ਬੰਦੇ ਪਾਲੇ ਹੋਏ ਆ, ਗਵਰਨਮੈਂਟ ਦੀ ਵੱਡੀ ਵੱਡੀ ਜੇਲ੍ਹਾਂ 'ਚ ਬੰਦੇ ਪਾਲੇ ਹੋਏ, ਕਿਸ ਵਾਸਤੇ ਪਾਲੇ ਹੋਏ ਆ? ਇਹਨਾਂ ਤੋਂ ਕੀ ਕਰਾਣਾ ਗਵਰਨਮੈਂਟ ਨੇ? ਹੈਂ? ਜਿਹੜੇ ਵਪਾਰੀ ਇਹਨਾਂ ਨੂੰ ਟੈਕਸ ਦਿੰਦੇ ਆ, ਹਿੰਦੁਸਤਾਨ ਗਵਰਨਮੈਂਟ ਨੂੰ ਟੈਕਸ ਦਿੰਦੇ ਆ, ਹਾਂਜੀ, ਉਹਨਾਂ ਤੋਂ ਹੋਰ ਟੈਕਸ ਲੈ ਲਓ। ਇਹ ਬਦਮਾਸ਼ਾਂ ਤੋਂ ਤੁਸੀਂ ਕੀ ਲੈ ਲਓਗੇ? ਜੋ ਗਵਰਨਮੈਂਟ ਦੇ ਕਮਾਊ ਪੂਤ ਹੈ, ਤੇ ਰਾਜਾ ਕੋਲੇ ਪਬਲਿਕ ਦੋ ਹੀ ਚੀਜ਼ਾਂ ਮੰਗਦੀ ਹੈ, ਇਨਸਾਫ ਤੇ ਸੁਰੱਖਿਆ, ਹੋਰ ਕੁਛ ਨਹੀਂ ਮੰਗਦੀ, ਕੁਛ ਨਹੀਂ ਚਾਹੀਦਾ ਰਾਜਾ ਤੋਂ।
ਰਮਨ ਜੀ। ਗੁਰੂ ਜੀ, ਪਾਣੀ ਲਓ। ਹਾਂ, ਹਾਂ।
500-700 ਬੰਦਿਆਂ ਨੂੰ ਅਸੀਂ ਰੁਜ਼ਗਾਰ ਦਿੱਤਾ ਹੋਇਆ, ਅਸੀਂ ਕੀ ਗੁਨਾਹ ਕੀਤਾ ਹੋਇਆ? ਦੱਸੋ। ਹਿੰਦੁਸਤਾਨ ਗਵਰਨਮੈਂਟ ਸਾਨੂੰ ਦੱਸੇ ਕੀ ਸੁਰੱਖਿਆ ਸਾਡੀ? ਮੈਂ ਪੰਜਾਬ ਗਵਰਨਮੈਂਟ ਦੀ ਗੱਲ ਨਹੀਂ ਕਰ ਰਿਹਾ, ਮੈਂ ਹਿੰਦੁਸਤਾਨ ਗਵਰਨਮੈਂਟ ਦੀ ਗੱਲ
ਲਾ ਦਿਓ।
ਜਿਹੜੇ ਬਦਮਾਸ਼ਾਂ ਨੂੰ ਅੰਦਰ ਬਿਠਾ ਕੀ ਹੁੰਦਾ ਜੀ? ਬੰਦਾ ਸਾਰੀ ਚੀਜ਼ ਦੀ ਪੂਰਤੀ ਕਰ ਲੈਂਦਾ, ਬੰਦਾ ਚਲਾ ਜਾਂਦਾ, ਉਹਦੀ ਪੂਰਤੀ ਨਹੀਂ ਹੁੰਦੀ, ਉਹਦੀ ਪੂਰਤੀ ਨਹੀਂ ਹੋ ਸਕਦੀ। ਜਿਹੜੇ ਬੰਦੇ ਗੌਰਮੈਂਟ ਨੂੰ ਇੰਨਾ ਟੈਕਸ ਦਿੰਦੇ ਆ, ਇੰਨੇ ਬੰਦਿਆਂ ਨੂੰ ਰੋਜ਼ਗਾਰ ਦਿੰਦੇ ਆ, ਦੇਖੋ ਉਹਦੀ ਸੜਕ ਦੇ ਉੱਤੇ ਕੀ ਹਾਲ ਹੈ। ਹਾਂਜੀ। ਮੈਂ ਕਹਿੰਦਾ ਮੇਰੀ ਸਾਰੀ ਜਾਇਦਾਦ ਲੈ ਲਓ, ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਕੁਛ ਨਹੀਂ ਚਾਹੀਦਾ। ਮੇਰਾ ਬ੍ਰਦਰ ਮੈਨੂੰ ਦੇ ਦਿਓ, ਉਹਦਾ ਕੀ ਕਸੂਰ ਸੀ? ਸੁਬਹ ਨਹਾ ਧੋ ਕੇ ਦੁਕਾਨ ਤੇ ਗਿਆ ਹੈ, ਗੱਡੀ ਖੜੀ ਕੀਤੀ ਹੈ, ਗੱਡੀ ਦੇ ਵਿੱਚ ਆ ਕੇ ਗੋਲੀਆਂ ਮਾਰ ਦਿੱਤੀਆਂ। ਮੈਂ ਕਹਿੰਦਾ ਜੇ ਬੰਦੇ ਨਹੀਂ ਫੜੇ ਗਏ ਤਾਂ ਇਹ ਪੂਰੇ ਹਿੰਦੁਸਤਾਨ ਦੀ ਨਾ ਬਹੁਤ ਬੜਾ ਫੇਲਿਅਰ ਹੋਊਗਾ। ਔਰ ਪੂਰੇ ਵਪਾਰੀਆਂ ਦਾ ਨਾ ਵਿਸ਼ਵਾਸ ਉੱਠ ਜੂਗਾ, ਪੂਰੇ ਇੰਡੀਆ ਗਵਰਨਮੈਂਟ ਤੋਂ ਉੱਠੂਗਾ, ਇਹ ਨਹੀਂ ਵੀ ਪੰਜਾਬ ਗਵਰਨਮੈਂਟ ਤੋਂ ਉੱਠੂਗਾ, ਪੂਰੇ ਹਿੰਦੁਸਤਾਨ ਗਵਰਨਮੈਂਟ ਤੋਂ। ਇਸ ਤੋਂ ਮਾੜਾ ਤੇ ਨਹੀਂ ਹੋ ਸਕਦਾ। ਇਹ ਸਾਡੀ ਜ਼ਿੰਦਗੀ ਦਾ ਸਭ ਤੋਂ ਮਾੜਾ ਦਿਨ ਹੈ। ਸਭ ਕੁਝ ਭੁਲਾ ਸਕਦੇ ਆ, ਇਹ ਦਿਨ ਨਹੀਂ ਭੁਲਾ ਸਕਦੇ ਅਸੀਂ। ਇਸ ਤੋਂ ਚੰਗਾ ਤਾਂ ਸਾਡਾ ਸਾਰਾ ਪਰਿਵਾਰ ਮਰ ਜਾਂਦਾ ਤਾਂ ਆਪ ਜ਼ਿਆਦਾ ਵਧੀਆ ਸੀ। ਮੈਨੂੰ ਇਹ ਨਹੀਂ ਸਮਝ ਆਉਂਦੀ, ਇਹਨਾਂ ਨੂੰ ਫੜ ਕੇ ਥਾਣੇ ਅੰਦਰ ਕਿਉਂ ਦਿੰਦੇ ਆ? ਇਹਨਾਂ ਦੇ ਜਿੰਨੇ ਵੀ ਹਿੰਦੁਸਤਾਨ ਨੇ ਸੈਂਟਰਲ ਜੇਲ੍ਹਾਂ ਦੇ ਵਿੱਚ ਬੰਦੇ ਪਾਲੇ ਹੋਏ ਆ, ਗਵਰਨਮੈਂਟ ਦੀ ਵੱਡੀ ਵੱਡੀ ਜੇਲ੍ਹਾਂ 'ਚ ਬੰਦੇ ਪਾਲੇ ਹੋਏ, ਕਿਸ ਵਾਸਤੇ ਪਾਲੇ ਹੋਏ ਆ? ਇਹਨਾਂ ਤੋਂ ਕੀ ਕਰਾਣਾ ਗਵਰਨਮੈਂਟ ਨੇ? ਹੈਂ? ਜਿਹੜੇ ਵਪਾਰੀ ਇਹਨਾਂ ਨੂੰ ਟੈਕਸ ਦਿੰਦੇ ਆ, ਹਿੰਦੁਸਤਾਨ ਗਵਰਨਮੈਂਟ ਨੂੰ ਟੈਕਸ ਦਿੰਦੇ ਆ, ਹਾਂਜੀ, ਉਹਨਾਂ ਤੋਂ ਹੋਰ ਟੈਕਸ ਲੈ ਲਓ। ਇਹ ਬਦਮਾਸ਼ਾਂ ਤੋਂ ਤੁਸੀਂ ਕੀ ਲੈ ਲਓਗੇ? ਜੋ ਗਵਰਨਮੈਂਟ ਦੇ ਕਮਾਊ ਪੂਤ ਹੈ, ਤੇ ਰਾਜਾ ਕੋਲੇ ਪਬਲਿਕ ਦੋ ਹੀ ਚੀਜ਼ਾਂ ਮੰਗਦੀ ਹੈ, ਇਨਸਾਫ ਤੇ ਸੁਰੱਖਿਆ, ਹੋਰ ਕੁਛ ਨਹੀਂ ਮੰਗਦੀ, ਕੁਛ ਨਹੀਂ ਚਾਹੀਦਾ ਰਾਜਾ ਤੋਂ।
ਰਮਨ ਜੀ। ਜੀਰੋ ਜੀ, ਪਾਣੀ ਲਓ। ਹਾਂ, ਹਾਂ, ਪਾਣੀ।
500-700 ਬੰਦਿਆਂ ਨੂੰ ਅਸੀਂ ਰੁਜ਼ਗਾਰ ਦਿੱਤਾ ਹੋਇਆ, ਅਸੀਂ ਕੀ ਗੁਨਾਹ ਕੀਤਾ ਹੋਇਆ, ਦੱਸੋ? ਹਿੰਦੁਸਤਾਨ ਗਵਰਨਮੈਂਟ ਸਾਨੂੰ ਦੱਸੇ, ਕੀ ਸੁਰੱਖਿਆ ਸਾਡੀ? ਮੈਂ ਪੰਜਾਬ ਗਵਰਨਮੈਂਟ ਦੀ ਗੱਲ ਨਹੀਂ ਕਰ ਰਿਹਾ, ਮੈਂ ਹਿੰਦੁਸਤਾਨ ਗਵਰਨਮੈਂਟ ਦੀ ਗੱਲ
ਲਾ ਦੋ।
ਜਿਹੜੇ ਬਦਮਾਸ਼ਾਂ ਨੂੰ ਅੰਦਰ ਬਿਠਾ।